ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਛਾ, ਦੁੱਧ ਪਵਿੱਤਰ ਚੀਜ਼ ਹੈ, ਦੁੱਧ ਨੂੰ ਪਵਿੱਤਰ ਮੰਨਦੇ ਨਾ ਸਾਰੇ, ਪਰ ਤੁਸੀਂ ਸੋਚਦੇ ਵੀ ਤੁਸੀਂ ਜਿਹੜਾ ਦੁੱਧ ਪੀਂਦੇ ਆ ਉਹ ਤੁਸੀਂ ਪਿਓਰ ਦੁੱਧ ਪੀਂਦੇ ਆ? ਇੱਥੇ ਬੈਠ ਕੇ ਗੱਲ ਕਰਦੇ ਆ ਆਪਾਂ। ਅੱਜ ਦੀ ਵੀਡੀਓ ਵੀ ਇਸੇ ਤੇ ਹੀ ਹੈ, ਮੁੱਦਾ ਹੈਗਾ ਮਿਲਾਵਟ ਦਾ, ਦੁੱਧ ਦੀ ਮਿਲਾਵਟ ਦਾ, ਜਾਂ ਬਸ ਇਸੇ ਵਿਸ਼ੇ ਤੇ ਹੈ ਵੀ ਤੁਸੀਂ ਜਿਹੜਾ ਦੁੱਧ ਪੀਂਦੇ ਹੋ ਉਹ ਪਿਓਰ ਪੀਂਦੇ ਆ? ਸੋਚੋ ਮਾੜਾ ਜਿਹਾ ਦਿਮਾਗ ਨਾਲ। ਮੈਨੂੰ ਤਾਂ ਇੱਦਾਂ ਲੱਗਦਾ ਭਈ ਪਿਓਰ ਨਹੀਂ ਪੀਂਦੇ। ਪਿੰਡਾਂ ਪੁੰਡਾਂ ਵਾਲਿਆਂ ਨੂੰ ਛੱਡ ਕੇ ਸ਼ਹਿਰਾਂ ਵਾਲਿਆਂ ਦੀ ਗੱਲ ਕਰਦੇ ਹਾਂ ਆਪਾਂ। ਪਹਿਲਾਂ ਹਰੇਕ ਘਰ 'ਚ ਨਾ ਮੱਝ ਰੱਖੀ ਹੁੰਦੀ ਸੀ, ਅਸੀਂ ਵੀ ਰੱਖੀ ਹੋਈ ਸੀ, ਅਸੀਂ ਵੀ ਦੋ ਹਜ਼ਾਰ ਪੰਜ 'ਚ ਛੱਡ ਦਿੱਤੀ। ਅਸਲ ਦੇ ਵਿੱਚ ਹੁੰਦਾ ਕੀ ਹੈ, ਅਗਲੀ ਜਨਰੇਸ਼ਨ ਜਿਹੜੀ ਹੈ, ਅਸੀਂ ਤਾਂ ਪੱਠੇ ਪੁੱਠੇ ਲਿਆਂਦੇ ਰਹੇ, ਜਿਹੜੀ ਨਵੀਂ ਜਨਰੇਸ਼ਨ ਆਉਂਦੀ ਆ ਉਹ ਇਹ ਕੰਮ ਨਹੀਂ ਕਰਦੀ, ਨਾ ਪੱਠੇ ਲਿਆਂਦੀ, ਨਾ ਪਾਥੀਆਂ ਪੱਥਦੀ ਹੈ, ਨਾ ਗੋਹਾ ਚੱਕਦੀ ਹੈ। ਫਿਰ ਨੌਕਰ ਰੱਖਣਾ ਪੈਂਦਾ ਹੈ, ਨੌਕਰ ਵਾਲਾ ਵੀ ਕੰਮ ਤੁਹਾਨੂੰ ਪਤਾ ਹੀ ਹੈ, ਬਈਏ ਰੱਖਣੇ ਪੈਂਦੇ ਆ, ਫਿਰ ਉਹ ਵੀ ਖਤਰੇ ਵਾਲਾ ਸੌਦਾ ਹੈ, ਬੇਗਾਨਾ ਬੰਦਾ। ਇੱਦਾਂ ਇੱਦਾਂ ਕਰਕੇ ਬਹੁਤਿਆਂ ਨੇ ਸੰਨ ਦੋ ਹਜ਼ਾਰ ਤੋਂ ਬਾਅਦ ਬਹੁਤ ਜਣਿਆਂ ਨੇ ਮੱਝਾਂ ਰੱਖਣੀਆਂ ਬੰਦ ਕਰਤੀਆਂ। ਜਦੋਂ ਸਾਰਿਆਂ ਨੇ ਮੱਝਾਂ ਰੱਖੀਆਂ ਵੀ ਹੁੰਦੀਆਂ ਸੀਗੀਆਂ ਤਦ ਵੀ ਦੁੱਧ ਦੀ ਤੋਟ ਹੁੰਦੀ ਸੀ, ਤੋਟ ਮਤਲਬ ਕਮੀ ਹੁੰਦੀ ਸੀ। ਪਰ ਹੁਣ ਮਤਲਬ ਉਸ ਟਾਈਮ ਵੀ ਇੰਨੀ ਪਾਪੂਲੇਸ਼ਨ ਇੰਨੀ ਸੀ, ਹੁਣ ਵੀ ਪਾਪੂਲੇਸ਼ਨ ਉਹ ਤੋਂ ਬਾਅਦ ਕਿੰਨੀ ਵਧੀ ਹੈ ਭਾਰਤ ਦੀ, ਪੰਜਾਬ ਦੀ, ਭਾਰਤ ਦੀ ਪੂਰੇ ਦੀ। ਹੁਣ ਦੁੱਧ ਜਿੱਥੋਂ ਮਰਜ਼ੀ ਲੈ ਲਓ, ਕੋਈ ਕਮੀ ਨਹੀਂ। ਜਦ ਕਿ ਮੇਰੇ ਹਿਸਾਬ ਨਾਲ ਜੇ ਉਸ ਟਾਈਮ ਸੌ ਬੰਦਿਆਂ ਨੇ ਮੱਝਾਂ ਰੱਖੀਆਂ ਸੀ, ਹੁਣ ਪੱਚੀਆਂ ਨੇ ਰੱਖੀਆਂ ਹੈ, ਪੱਚੀ ਕੁ ਬੰਦਿਆਂ ਨੇ, ਬਾਕੀਆਂ ਨੇ ਕਿਸੇ ਨੇ, ਬਾਕੀ ਸਾਰੇ ਮੁੱਲ ਦਾ ਲੈਂਦੇ ਦੁੱਧ। ਕਿੱਥੋਂ ਕਿੱਥੋਂ ਆਉਂਦਾ ਦੁੱਧ ਇੰਨਾ? ਪ੍ਰੋਡਕਸ਼ਨ ਕੌਣ ਕਰ ਰਿਹਾ? ਮੱਝਾਂ ਗਾਈਆਂ ਤਾਂ ਰੱਖੀਆਂ ਹੀ ਨਹੀਂ। ਸਮਝਣ ਵਾਲੀ ਗੱਲ ਹੈ, ਸੋਚਣ ਵਾਲੀ ਗੱਲ ਹੈ। ਇੱਕ ਤੁਹਾਨੂੰ ਨਾ ਮੈਂ ਹੁਣ ਨਿਊਜ਼ ਦਾ ਲਿੰਕ ਦਿਖਾਲਦਾ। ਮੈਂ ਵੀ ਇਹੋ ਨਾ ਦੇਖਿਆ, ਮੈਂ ਵੀ ਹੈਰਾਨ ਰਹਿ ਗਿਆ। ਮੈਂ ਕਿਹਾ ਯਾਰ ਆਹ ਇੰਨਾ ਕੁਛ, ਆਹ ਕੁਛ ਹੋ ਰਿਹਾ, ਨਕਲੀ ਦੁੱਧ ਕਿੱਦਾਂ ਬਣਦਾ? ਇਹ ਦਿੱਲੀ ਦੇ ਨੇੜੇ ਤੇੜੇ ਦੀ ਖਬਰ ਹੈ। ਸੋ ਆਹ ਖਬਰ ਹੈ ਕਿ ਬੁਲੰਦਸ਼ਹਿਰ ਦੇ ਵਿੱਚ ਕੈਮੀਕਲ ਨਾਲ ਬਣਾ ਰਹੇ ਸੀ ਦੁੱਧ, ਨਕਲੀ ਦੁੱਧ ਦੀ ਫੈਕਟਰੀ 'ਤੇ ਛਾਪਾ ਮਾਰਿਆ। ਸੌ ਕੁਆਂਟਲ ਉਸ ਟਾਈਮ ਦੁੱਧ ਫੜ ਹੋਇਆ। ਅਤੇ ਜਾਂ ਤੁਸੀਂ ਦੇਖ ਸਕਦੇ ਵੀ ਬੁਲੰਦਸ਼ਹਿਰ 'ਚ ਜੋ ਕੁਛ ਵੀ ਹੈ, ਜਿੱਦਾਂ ਵੀ ਆਹ ਆਹ ਜਿਹੜਾ ਹੁਣ ਤੁਹਾਨੂੰ ਇੱਕ ਬੋਤਲ ਜਿਹੀ ਦਿਖਾਲੀ ਸੀ ਨਾ, ਇਹੀ ਬੋਤਲ ਨਾਲ ਕਿੰਨੇ ਲੀਟਰ ਦੁੱਧ ਬਣ ਜਾਂਦਾ ਹੈ ਇੱਕੋ ਬੋਤਲ ਨਾਲ। ਆਹ ਜੋ ਕੁਛ ਵੀ ਫੜ ਹੋਇਆ, ਇਹ ਤਾਂ ਇੱਕੋ ਫੈਕਟਰੀ ਫੜ ਹੋਈ, ਪਤਾ ਨਹੀਂ ਕਿੰਨੀਆਂ ਫੜ ਹੋਣੀਆਂ ਹੈ। ਵੀ ਫੂਡ ਸੇਫਟੀ ਵਿਭਾਗ ਨੇ ਇਹੋ ਫੜਿਆ ਹੈ। ਅਤੇ ਇੱਕ ਬੋਤਲ ਇੱਕ ਲੀਟਰ ਦੇ ਨਾਲ ਨਾ, ਇਸ ਬੋਤਲ ਦੇ ਨਾਲ ਪੰਜ ਸੌ ਲੀਟਰ ਦੁੱਧ ਤਿਆਰ ਕਰ ਸਕਦੇ ਹੈ।
ਤੇ ਮੈਂ ਹੋਰ ਆਹ ਹੈ, ਆਹ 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 ਬੋਤਲਾਂ ਦੇਖੋ ਫੜ ਹੋਈਆਂ, ਕਿੰਨੀਆਂ ਬੋਤਲਾਂ ਹੈ ਤੇ ਇਹ ਜੋ ਕੁਛ ਵੀ ਲਿਖਿਆ ਹੋਇਆ ਹੈ ਇਹਦੇ 'ਤੇ। ਕਈ ਕੁਛ ਵਿੱਚ ਮਿਲਾਉਂਦੇ ਆ ਦੁੱਧ ਦੇ ਵਿੱਚ, ਕਾਸਟਿਕ ਪੋਟਾਸ਼, ਪਤਾ ਨਹੀਂ ਕਿਆ ਕਿਆ ਮਿਲਾ ਮਿਲਾ ਕੇ ਇਹ ਦੁੱਧ ਬਣਾਉਂਦੇ ਆ ਤੇ ਇਹ ਤੁਹਾਨੂੰ ਜ਼ਹਿਰ ਇਹੋ ਪਿਲਾਇਆ ਜਾਂਦਾ ਹੈ। ਸੋ ਖਬਰ ਤੁਸੀਂ ਦੇਖੀ, ਮੇਰੇ ਹਿਸਾਬ ਨਾਲ ਪੰਜਾਹ ਪਰਸੈਂਟ ਤੋਂ ਵੱਧ ਦੁੱਧ ਨਕਲੀ ਪੀ ਰਹੇ ਤੁਸੀਂ। ਬਿਮਾਰੀਆਂ ਨੂੰ ਸੱਦਾ, ਕੈਂਸਰ ਲਈ ਤਿਆਰ ਹੋ ਜਾਓ। ਅੱਗੇ ਬਹੁਤ ਬਿਮਾਰੀਆਂ ਹੈ ਇੱਥੇ, ਮਿਲਾਵਟ ਇੰਨੀ ਹੈ ਦੇਸ਼ 'ਚ, ਹਰੇਕ ਚੀਜ਼ 'ਚ ਮਿਲਾਵਟ ਹੈ। ਕਹਿ ਦਿੰਦੇ ਆ ਵੀ ਬਾਹਰ ਜ਼ਿੰਦਗੀ ਹੈ ਨਹੀਂ, ਸੋਸ਼ਲ ਲਾਈਫ ਹੈ ਨਹੀਂ, ਫਲਾਨਾ ਹੈ ਨਹੀਂ, ਬਹੁਤ ਕਮੀਆਂ ਇੱਥੇ ਵੀ ਹੈ। ਮੈਂ ਐਨ ਆਰ ਆਈਜ਼ ਵਾਲੀ ਵੀਡੀਓ ਪਾਈ ਸੀ ਵੀ ਜਿਹਨੀ ਬਾ ਇੱਥੋਂ ਬਾਹਰੋਂ ਆ ਕੇ ਇੱਥੇ ਰਹਿਣਾ ਹੈ, ਉਹਨਾਂ ਕੋਲ ਕਿਆ ਰਿਕੁਆਇਰਮੈਂਟ ਜਾਂ ਕੁਛ ਵੀ ਹੈ, ਕਿੰਨੇ ਪੈਸੇ ਚਾਹੀਦੇ। ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਿਓ, ਜੇ ਇੱਥੇ ਵੈਸੇ ਤਾਂ ਆਮ ਮੇਰੇ ਹਿਸਾਬ ਨਾਲ ਮੈਨੂੰ ਕੋਈ ਲੱਗਦਾ ਨਹੀਂ ਹੈਗਾ ਕੋਈ ਆਏਗਾ ਬਾਹਰੋਂ ਇੱਥੇ ਇੰਡੀਆ ਰਹਿਣ, ਪਰ ਇੱਕ ਚੀਜ਼ ਦਾ ਧਿਆਨ ਰੱਖਿਓ, ਖਾਣ ਪੀਣ ਦਾ। ਇੱਥੇ ਸੌ ਚੋਂ ਨੱਬੇ ਚੀਜ਼ਾਂ ਮਿਲਾਵਟ ਵਾਲੀਆਂ ਹੈ, ਕੋਈ ਰੋਕ ਟੋਕ ਨਹੀਂ ਹੈਗੀ, ਸਭ ਮਿਲੇ ਹੋਏ ਆ ਆਪਸ ਦੇ ਵਿੱਚ। ਜਿਹੜੇ ਮਿਲਾਵਟ ਕਰਦੇ ਆ ਨਾ, ਉਹ ਉਹ ਹਫਤਾ ਦਿੰਦੇ ਆ। ਨਾ ਤਾਂ ਸਰਕਾਰ, ਕਾਨੂੰਨ ਕੁਛ ਨਹੀਂ ਹੈ, ਕੋਈ ਨਹੀਂ ਦੇਖਦਾ ਇੱਥੇ। ਜੇ ਕਾਨੂੰਨ ਦੀ ਗੱਲ ਕਰਾਂ ਨਾ, ਚੀਨ 'ਚ ਹੋਈ ਸੀ ਇਹੋ ਜਿਹੀ ਗੱਲ। ਚੀਨ, ਚਾਈਨਾ ਵਰਗੇ ਦੇਸ਼ਾਂ ਦੇ ਵਿੱਚ ਨਾ ਇਹਨਾਂ ਚੀਜ਼ਾਂ ਦਾ ਧਿਆਨ, ਦੇਸ਼ ਤਾਂ ਚਲੋ ਪਹਿਲਾਂ ਭਾਰਤ ਵਰਗਾ ਹੀ ਸੀ, ਪਰ ਉਹਨੇ ਕਾਫੀ ਇੰਪਰੂਵਮੈਂਟ ਕੀਤੀ ਹੈ। ਹੁਣ ਜਿੰਨਾ ਮਰਜ਼ੀ ਨਿੰਦ ਲਈਏ ਚਾਈਨਾ ਨੂੰ ਵੀ ਜਿਹਦਾ ਸਮਾਨ ਇੱਦਾਂ ਹੈ ਉੱਦਾਂ ਹੈ, ਪਰ ਉਹਨੇ ਨਾ ਮੌਤ ਦੀ ਸਜ਼ਾ ਦਿੱਤੀ ਸੀਗੀ। ਇੱਦਾਂ ਹੀ ਦੁੱਧ 'ਚ ਮਿਲਾਵਟਾਂ ਕੀਤੀਆਂ ਸੀਗੀਆਂ, ਜਿਹਦੇ ਨਾਲ ਕਾਫੀ ਬੱਚੇ ਬਿਮਾਰ ਹੋਏ ਸੀ ਅਤੇ ਕਾਫੀ ਜਣੇ ਲੋਕ ਬਿਮਾਰ ਹੋਏ ਸੀ। ਉਹਦਾ ਦੁੱਧ, ਉਹਦੀ ਜਿਹੜਾ ਉਹ ਪ੍ਰੋਡਕਸ਼ਨ ਕਰ ਰਿਹਾ ਸੀ ਦੁੱਧ ਦੀ, ਉਹ ਘਟੀਆ ਸੀਗਾ ਜਾਂ ਮਿਲਾਵਟ ਵਾਲਾ ਸੀਗਾ ਜਾਂ ਨਕਲੀ ਬਣਾਇਆ ਸੀਗਾ, ਉਹਨੂੰ ਮੌਤ ਦੀ ਸਜ਼ਾ ਦਿੱਤੀ ਸੀ। ਇਹ ਤੁਸੀਂ ਗੂਗਲ 'ਤੇ ਜਦ ਮਰਜ਼ੀ ਸਰਚ ਕਰ ਲਿਓ। ਇਹੀ ਫਰਕ ਹੈ ਹੋਰਾਂ ਦੇਸ਼ਾਂ ਦਾ ਅਤੇ ਸਾਡੇ ਦੇਸ਼ ਦਾ। ਸਾਡੇ ਦੇਸ਼ 'ਚ ਕਾਨੂੰਨ ਇੰਨੇ ਢਿੱਲੇ ਆ ਨਾ ਮਿਲਾਵਟ ਵਾਲਿਆਂ ਲਈ, ਜੇ ਅੱਜ ਫੜਿਆ ਵੀ ਜਾਊਗਾ ਨਾ ਬੰਦਾ, ਸਵੇਰੇ ਬੇਲ 'ਚ ਬਾਹਰ ਆ ਜਾਣਾ ਜ਼ਮਾਨਤ 'ਤੇ, ਉਹ ਫਿਰ ਮਿਲਾਵਟ ਕਰਨ ਲੱਗ ਪੈਂਦਾ। ਉਹ ਅਗਲੇ ਦਿਨ ਹੀ ਸ਼ੁਰੂ ਕਰ ਦੇਣਾ ਉਹਨੇ ਕੰਮ। ਦੀਵਾਲੀ ਦੇ ਨੇੜੇ ਤੁਸੀਂ ਦੇਖ ਲਿਓ, ਜਿੰਨੀਆਂ ਵੀ ਮਠਿਆਈਆਂ ਆ, ਸਾਰਿਆਂ ਨੂੰ ਨਹੀਂ ਕਹਿੰਦਾ, ਤਕਰੀਬਨ ਜ਼ਿਆਦਾਤਰ ਆਹੀ ਗੋਰਖ ਧੰਦਾ ਹੁੰਦਾ ਉਹਨਾਂ 'ਚ। ਗੰਦ ਮੰਦ ਤੁਹਾਨੂੰ ਖਿਲਾਈ ਜਾਂਦੇ ਆ, ਤੁਸੀਂ ਖਾਈ ਜਾਂਦੇ ਆ ਮੂਹਰੇ ਹੋ ਹੋ ਕੇ। ਬਾਕੀ ਜੇ ਤੁਸੀਂ ਸੋਚਦੇ ਨਾ ਵੀ ਉਹ ਵੀਡੀਓ ਯੂਪੀ ਦੀ ਹੈ ਵੀ ਯੂਪੀ 'ਚ ਇਹ ਹੋ ਰਿਹਾ, ਨਹੀਂ, ਇਹ ਜ਼ਰੂਰੀ ਨਹੀਂ ਹੈਗਾ ਦੇਸ਼ ਇੱਕੋ ਹੀ ਆ, ਯੂਪੀ ਤੋਂ ਬਿਮਾਰੀ ਇੱਥੇ ਵੀ ਆਉਣ ਨੂੰ ਟਾਈਮ ਨਹੀਂ ਲੱਗਦਾ, ਇੱਥੇ ਵੀ ਇਹੀ ਕੁਛ ਹੋ ਰਿਹਾ, ਬਸ ਲੁਕਿਆ ਆ। ਨਾ ਤਾਂ ਇਹਦੇ ਬਾਰੇ ਮੇਨ ਸਟਰੀਮ ਮੀਡੀਆ ਕੁਛ ਗੱਲ ਕਰਦਾ ਹੈ। ਤੁਸੀਂ ਕਦੇ ਖਬਰ ਸੁਣੀ ਮੇਨ ਸਟਰੀਮ ਮੀਡੀਆ ਤੋਂ ਵੀ ਆਹ ਮਿਲਾਵਟ ਆਹ ਹੋ ਰਹੀ ਹੈ, ਇਹਨਾਂ ਚੀਜ਼ਾਂ 'ਚ ਹੋ ਰਹੀ ਹੈ, ਬਿਮਾਰੀਆਂ ਦਾ ਕਾਰ ਕਾਰਨ ਕੀ ਹੈ ਜਾਂ ਲੋਕ ਕਿਉਂ ਬਿਮਾਰ ਹੋ ਰਹੇ ਜਾਂ ਕੁਛ ਵੀ ਹੈ? ਮੇਨ ਸਟਰੀਮ ਮੀਡੀਆ 'ਤੇ ਖਬਰ ਸੁਣੀ? ਉੱਥੇ ਕਿਆ ਚੱਲਦਾ? ਉੱਥੇ ਉਹ ਜਿਹੜੀਆਂ ਫੈਬਰੀਕੇਟਡ ਖਬਰਾਂ ਉਹੀ ਚੱਲਦੀਆਂ ਹੁੰਦੀਆਂ। ਦੋ ਧਰਮਾਂ ਦੀ ਲੜਾਈ ਕਰਾ ਦਿਓ, ਇੱਕ ਪਾਰਟੀ ਨੂੰ ਭੰਡ ਦਿਓ, ਦੂਈ ਨੂੰ ਭੰਡ ਦਿਓ, ਪ੍ਰੋਪੇਗੰਡਾ ਜੋ ਕਰਦੇ ਆ ਉਹ ਪੈਸੇ ਲੈ ਕੇ ਕਰਦੇ ਆ। ਮੇਨ ਸਟਰੀਮ ਮੀਡੀਆ ਤਾਂ ਵੈਸੇ ਹੀ ਵਿਕਿਆ ਆ, ਵਿਕਿਆ ਪੂਰਾ ਮੀਡੀਆ ਵਿਕਿਆ ਆ, ਪੈਸੇ ਦੇ ਕੇ ਗੱਲਾਂ ਹੁੰਦੀਆਂ। ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ, ਜਿੱਦਾਂ ਪਹਿਲਾਂ ਖੋਜੀ ਪੱਤਰਕਾਰੀ ਹੁੰਦੀ ਸੀ ਨਾ, ਉੱਦਾਂ ਦੀ ਪੱਤਰਕਾਰੀ ਹੁਣ ਹੈ ਨਹੀਂ। ਬਹੁਤਿਆਂ ਨੂੰ ਪਤਾ ਵੀ ਹੈ, ਫਿਰ ਵੀ ਉਹ ਉਹ ਦੱਸਣਾ ਨਹੀਂ ਚਾਹੁੰਦੇ, ਕਿਉਂਕਿ ਬਕਾਊ ਬੰਦਾ ਵਿਕਣ ਲਈ ਤਿਆਰ ਰਹਿੰਦਾ ਹੈ। ਉਹ ਨਵੀਂ ਉਹ ਤੁਹਾਨੂੰ ਸੱਚਾਈ ਨਹੀਂ ਦੱਸੇਗਾ ਕਦੇ ਵੀ। ਮੇਰੇ ਹਿਸਾਬ ਨਾਲ ਤਾਂ ਸਾਰੇ ਵਿਕੇ ਹੋਏ ਪੱਤਰਕਾਰ, ਬਹੁਤੇ ਲੋਕ ਵੀ, ਦਿਮਾਗ ਵੀ ਲੋਕਾਂ ਦੇ ਇਹੋ ਜਿਹੇ ਹੋ ਗਏ ਆ, ਉਹ ਉਹਨਾਂ ਚੀਜ਼ ਉਹਨਾਂ ਨੂੰ ਹੀ ਸੱਚ ਮੰਨੀ ਜਾ ਰਿਹਾ ਆ, ਮੇਨ ਮੁੱਦਿਆਂ ਦੀ ਗੱਲ ਨਹੀਂ ਕਰਦਾ, ਲੋਕਾਂ ਦੀ ਸਿਹਤ ਨਾਲ ਕੀ ਖਿਲਵਾੜ ਹੋ ਰਿਹਾ ਇਹਦੇ ਬਾਰੇ ਕੋਈ ਗੱਲ ਨਹੀਂ ਕਰੇਗਾ ਤੁਹਾਨੂੰ। ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ, ਅਸੀਂ ਪਿੰਡਾਂ 'ਚ ਰਹਿੰਦੇ ਹਾਂ, ਕਮ ਸੇ ਕਮ ਦੁੱਧ ਤਾਂ ਪਿਓਰ ਪੀਂਦੇ ਹਾਂ, ਚੀਜ਼ਾਂ ਘਰ 'ਚ ਉਗਾ ਕੇ ਖਾਂਦੇ ਹਾਂ, ਕਮ ਸੇ ਕਮ ਜੇ ਜ਼ਿਆਦਾ ਨਹੀਂ, ਕਿਉਂਕਿ ਹੁਣ ਤਾਂ ਵੈਸੇ ਵੀ ਜਿਹੜੇ ਪੱਠਿਆਂ 'ਚ ਜਾਂ ਜਿਹੜੀਆਂ ਖੇਤਾਂ 'ਚ ਵੀ ਦਵਾਈਆਂ ਕੀਟਨਾਸ਼ਕ ਪਾਏ ਜਾਂਦੇ ਆ, ਉਹਨਾਂ ਨਾਲ ਵੀ ਮਿਲਾਵਟ ਹੁੰਦੀ ਹੈ, ਦੁੱਧਾਂ ਦੇ ਵਿੱਚ ਵੀ ਹੁੰਦੀ ਹੈ, ਕਿਉਂਕਿ ਉਹ ਹੀ ਆਉਂਦਾ ਹੈ। ਪਰ ਫਿਰ ਵੀ ਕਮ ਸੇ ਕਮ ਪਿਓਰ ਤਾਂ ਪੀਂਦੇ ਆ, ਉਹ ਤਾਂ ਨਹੀਂ ਪੀਂਦੇ ਹੈਗੇ ਜਿਹੜਾ ਤੁਸੀਂ ਦੇਖਿਆ ਆ ਵੀ ਕਿਆ ਕਿਆ ਸਮਾਨ ਉਹ ਬੋ ਇੱਕ ਬੋਤਲ ਦੇ ਨਾਲ ਕਿੰਨਾ ਲੀਟਰ ਦੁੱਧ ਬਣ ਜਾਂਦਾ ਹੈ। ਉਹ ਹੈ ਹੀ ਕੈਮੀਕਲ, ਕੈਮੀਕਲ ਤਾਂ ਨਹੀਂ, ਸੁਧਾ ਹੀ ਕੈਮੀਕਲ ਤਾਂ ਨਹੀਂ ਪੀਂਦੇ, ਕਮ ਸੇ ਕਮ ਇਸ ਚੀਜ਼ ਤੋਂ ਤਾਂ ਬਚੇ ਹੋ। ਪਿੰਡਾਂ ਦਾ ਇਹ ਤਾਂ ਫਾਇਦਾ ਹੈ। ਮੈਂ ਤਾਂ ਹੀ ਕਹਿੰਦਾ ਸੀ, ਮੈਂ ਕਿਹਾ ਮੈਂ ਹੈਰਾਨ ਇਸ ਤਰ੍ਹਾਂ ਹੈ ਵੀ ਪਿੰਡਾਂ ਦਾ ਦੁੱਧ ਤਾਂ ਪਿੰਡਾਂ 'ਚ ਹੀ ਖਤਮ ਹੋ ਜਾਂਦਾ, ਬਾਹਰ ਜਾਂਦਾ ਹੀ ਨਹੀਂ। ਇੱਥੇ ਤਾਂ ਪਿੰਡ 'ਚ ਹੀ ਲੋਕੀ ਇਹ ਮਤਲਬ ਤੁਹਾਨੂੰ ਦੱਸਿਆ ਹੈ ਵੀ ਪੱਚੀ ਪਰਸੈਂਟ ਨੇ ਮੱਝਾਂ ਰੱਖੀਆਂ ਹੈ, ਪਝੱਤਰ ਨੇ ਰੱਖੀਆਂ ਨਹੀਂ, ਤਾਂ ਤੇ ਪਿੰਡਾਂ 'ਚ ਖਤਮ ਹੋ ਜਾਂਦਾ। ਫਿਰ ਬਾਕੀ ਮੰਗ ਪੂਰਤੀ ਕਿਹੜੇ ਦੁੱਧ ਨਾਲ ਹੋ ਰਹੀ ਹੈ? ਕਿਹੜੀ ਕਿਹੜੀ ਮੱਝ ਸੂਈਓ ਹੈ ਜਿਹੜੀ ਇੰਨਾ ਦੁੱਧ ਦੇਈ ਜਾਂਦੀ ਹੈ? ਕਿਹੜੀ ਗਾਂ ਸੂਈਓ ਹੈ ਜਿਹੜੀ ਇੰਨਾ ਲੋਕਾਂ ਦਾ ਦੁੱਧ, ਇੰਨੇ ਕਰੋੜਾਂ ਬੰਦਾ ਦੁੱਧ ਪੀ ਰਿਹਾ ਹੈ? ਧਿਆਨ ਰੱਖੋ, ਮੈਂ ਤਾਂ ਕਹਿੰਦਾ ਇੱਕੋ ਹੱਲ ਹੈ, ਦੁੱਧ ਪੀਣਾ ਹੀ ਛੱਡ ਦਿਓ। ਹਾਂ, ਉਹ ਜ਼ਹਿਰ ਪੀਣ ਨਾਲੋਂ ਨਾ ਪੀਣਾ ਬਿਹਤਰ ਹੈ। ਉਹਨੇ ਕਿਆ ਫਾਇਦਾ ਦੇਣਾ ਤੁਹਾਨੂੰ ਦੁੱਧ ਨੇ? ਦੁੱਧ ਨਾਲ ਬਣੀਆਂ ਚੀਜ਼ਾਂ ਖਾਣੀਆਂ ਛੱਡ ਦਿਓ। ਪਨੀਰ ਕਹਿੰਦੇ, ਮੈਂ ਸੁਣਿਆ ਪਨੀਰ ਸਾਰਾ ਨਕਲੀ ਆਉਂਦਾ ਹੈ ਆ ਵਿਆਹਾਂ ਸ਼ਾਦੀਆਂ 'ਚ ਵੀ। ਮੈਂ ਖਾਂਦਾ ਨਹੀਂ ਹੈਗਾ, ਮੈਂ ਮੈਂ ਪਕੌੜੇ ਪਕੂੜੇ ਮੈਂ ਬਿਲਕੁਲ ਹੀ ਛੱਡੇ ਹੋਏ ਆ। ਪੇਟ ਸਹੀ ਰਹਿੰਦਾ, ਨਹੀਂ ਤਾਂ ਪੇਟ ਖਰਾਬ ਹੋ ਜਾਂਦਾ। ਤੁਸੀਂ ਖਾ ਕੇ ਦੇਖਿਓ, ਵਿਆਹ ਦੇ ਵਿੱਚ ਪਕੌੜੇ ਤੁੰਨ ਕੇ ਖਾ ਲਿਓ ਸਭ ਕੁਝ, ਤੁਹਾਡਾ ਪੇਟ ਜ਼ਰੂਰ ਖਰਾਬ ਹੋਊਗਾ।
ਜਿਨ੍ਹਾਂ ਦੇ ਪੇ- ਜਿਨ੍ਹਾਂ ਦੇ ਪੇਟ ਗਿੱਝੇ ਹੋਏ ਉਸ ਚੀਜ਼ ਖਾਣੇ, ਉਹਨਾਂ ਦਾ ਨਹੀਂ। ਜਿਹਦੇ ਜਿਹੜਾ ਵਿਚਾਰਾ ਜਿਹੜਾ ਕੋਈ ਬੰਦਾ ਪਿਓਰ ਚੀਜ਼ਾਂ ਖਾਂਦਾ, ਉਹ ਜਾਂ ਇੱਦਾਂ ਦੀਆਂ ਚੀਜ਼ਾਂ ਖਾਂਦਾ, ਉਹਦਾ ਪੇਟ ਖਰਾਬ ਹੁੰਦਾ ਹੈ। ਛੱਡ ਦਿਓ ਇੱਦਾਂ ਦੀਆਂ ਚੀਜ਼ਾਂ, ਦੁੱਧ ਨਾਲ ਬਣੀਆਂ ਚੀਜ਼ਾਂ ਜਿਹੜੀਆਂ ਬਜ਼ਾਰੂ ਹੈ ਨਾ, ਉਹ ਬਿਲਕੁਲ ਛੱਡ ਦਿਓ। ਜਿਹੜਾ ਗੰਦਮੰਦ ਬੰਦਾ ਕੋਈ ਵੇਚਦਾ ਹੈ, ਦੇਖ ਕੇ ਖਾਇਆ ਕਰੋ। ਆ ਰੇਹੜੀਆਂ ਰੂੜੀਆਂ ਵਾਲਿਆਂ ਕੋਲ ਵੀ ਪਤਾ ਨਹੀਂ ਕਿਆ ਕਿਆ ਕਰਦੇ ਆ। ਜਿਹੜਾ ਵਧੀਆ ਬੰਦਾ ਸਾਫ਼ ਸੁਥਰਾ ਦੇਖ ਕਰਦਾ, ਉਹ ਕੋਲ ਖਾਓ। ਜਿਹੜੇ ਗੰਦਮੰਦ ਵੇਚ ਰਹੇ ਆ ਨਾ, ਬਿਲਕੁਲ ਨਾ ਖਾਓ। ਥੋੜ੍ਹਾ ਖਾ ਲਓ ਪਰ ਵਧੀਆ ਖਾਓ। ਸੋ ਮਠਿਆਈਆਂ ਵਗੈਰਾ ਇਹ ਵੀ ਜ਼ਹਿਰ ਹੈ, ਪਤਾ ਨਹੀਂ ਕਿਆ ਕਿਆ ਪਾਉਂਦੇ ਹੈ। ਬਹੁਤ ਤਰ੍ਹਾਂ ਦੀਆਂ ਚੀਜ਼ਾਂ ਆ ਜਿਹੜੀਆਂ ਇੱਥੇ ਜ਼ਹਿਰ ਦੇ ਸਮਾਨ ਹੈ। ਹੁਣ ਸਲਿਊਸ਼ਨ ਕਿਆ ਹੈ? ਸਲਿਊਸ਼ਨ ਤਾਂ ਤੁਹਾਨੂੰ ਦੱਸਤਾ ਮੈਂ ਵੀ ਛੱਡ ਦਿਓ ਚੀਜ਼ਾਂ, ਹੋਰ ਕੋਈ ਹੱਲ ਨਹੀਂ ਹੈਗਾ। ਕਾਨੂੰਨ ਕੁਛ ਨਹੀਂ ਕਰੇਗਾ ਇੱਥੇ, ਕਾਨੂੰਨ ਕਨਾਨ ਵਾਲਾ ਤਾਂ ਕੰਮ ਖਤਮ ਹੈ। ਕਾਨੂੰਨ ਇੱਥੇ ਸਾਡੇ ਦੇਸ਼ 'ਚ ਨਹੀਂ ਚੱਲਦਾ। ਅਮੀਰਾਂ ਲਈ ਕਾਨੂੰਨ ਹੈ, ਗਰੀਬਾਂ ਲਈ ਕੋਈ ਕਾਨੂੰਨ ਨਹੀਂ। ਮਤਲਬ ਗੁਲਾਮ, ਅਮੀਰਾਂ ਦਾ ਗੁਲਾਮ ਹੈ ਕਾਨੂੰਨ ਇੱਥੇ। ਉਹ ਬਾਹਰ ਵਾਲਿਆਂ ਵਾਂਗ ਨਹੀਂ ਹੈਗਾ ਵੀ ਸਭ ਕੁਛ ਸਾਰਿਆਂ ਨੂੰ ਇੱਕੋ ਜਿਹਾ ਦੇਖਦੇ ਆ ਇੱਥੇ। ਇੱਥੇ ਵਿਤਕਰਾ ਹੁੰਦਾ ਹੈ। ਹੁਣ ਕਈ ਪੁੱਛਦੇ ਹੋਣੇ ਵੀ ਅਸਲੀ ਦੁੱਧ ਕਿੱਥੋਂ ਮਿਲੂਗਾ? ਇਹ ਵੀ ਸਵਾਲ ਦਾ ਜਵਾਬ ਮੈਂ ਵਿੱਚ ਹੁਣੇ ਦੇ ਦਿੰਦਾ। ਅਸਲੀ ਮਿਲਣਾ ਜਿਹੜਾ ਕੋਈ ਪਛੜਿਆ ਜਿਹਾ ਇਲਾਕਾ ਹੋਵੇ, ਜਿੱਥੇ ਟੈਕਨੋਲੋਜੀ ਬਹੁਤੀ ਨਾ ਪਹੁੰਚੀ ਹੋਵੇ, ਲੋਕ ਸਿੱਧੇ ਸਾਧਰੇ ਜਿਹੇ ਹੋਣ, ਉੱਥੋਂ ਅਸਲੀ ਮਿਲਦਾ। ਜਿੱਥੇ ਜਿੰਨੀ ਡਿਵੈਲਪਮੈਂਟ ਹੈ ਨਾ, ਉੱਥੇ ਉਨਾ ਹੀ ਨਕਲੀ ਸਮਾਨ ਮਿਲਦਾ। ਕਿਉਂਕਿ ਉਹ ਜਿਹੜੇ ਇਲਾਕੇ ਹੁੰਦੇ ਆ ਨਾ, ਜਿੱਦਾਂ ਪੁਰਾ ਪਛੜੇ ਇਲਾਕੇ ਕਹਿ ਲਓ ਦੇਸ਼ ਦੇ, ਉਹ ਲੋਕ ਅਸਲੀ ਖਾਂਦੇ ਆ, ਆਪਣਾ ਬੀਜਦੇ ਆ, ਆਪਣੀਆਂ ਮੱਝਾਂ ਗਾਈਆਂ, ਦੁੱਧ ਅਸਲੀ ਹੁੰਦਾ ਹੈ, ਉੱਥੋਂ ਹੀ ਮਿਲਣਾ ਅਸਲੀ। ਅਸੀਂ ਕਹਿ ਦਿੰਦੇ ਹਾਂ, ਹੱਸਦੇ ਹੁੰਦੇ ਆ ਭਲੇ ਪਛੜਿਆ ਇਲਾਕਾ ਹੈ, ਪਰ ਉਹ ਫਿਰ ਵੀ ਸੁੱਖ ਸ਼ਾਂਤੀ ਉਹਨਾਂ ਕੋਲ ਹੈਗੀ ਆ, ਚੀਜ਼ ਤਾਂ ਵਧੀਆ ਖਾਂਦੇ ਆ। ਸੋ ਆਹੀ ਵੀਡੀਓ ਸੀ, ਮੈਂ ਬਹੁਤੀ ਲੰਬੀ ਬਹੁਤੀ ਨਹੀਂ ਕਰਦਾ ਹੁੰਦਾ। ਮੇਨ ਗੱਲ ਮੈਂ ਦੱਸ ਦਿੱਤੀ ਹੈ। ਜੇ ਮੈਂ ਰਬੜ ਵਾਂਗ ਖਿੱਚਣ ਲੱਗ ਪਵਾਂ, ਬਹੁਤ ਲੰਬੀ ਹੋ ਜਾਣੀ ਹੈ। ਖੁਦ ਦਾ ਧਿਆਨ ਖੁਦ ਰੱਖੋ, ਨਾ ਕਾਨੂੰਨ 'ਤੇ ਆਸ ਰੱਖੋ। ਆਵਾਜ਼ ਬੂਝ ਉਠਾਉਣ ਨਾਲ ਕੁਛ ਨਹੀਂ ਹੋਣਾ, ਤੁਹਾਡੀ ਕਿਸੇ ਨੇ ਨਹੀਂ ਸੁਣਨੀ। ਸੁਣਨੀ ਕਿਹਨੇ ਆ ਯਾਰ? ਤੁਸੀਂ ਲੀਡਰ ਹੀ ਨਿਕੰਮੇ ਚੁਣਦੇ ਆ, ਠੀਕ ਹੈ ਨਾ? ਜਿੱਦਾਂ ਦੇ ਲੋਕ, ਮੈਂ ਸਿੱਧਾ ਕਹਿੰਦਾ ਹੁੰਦਾ ਵੀ ਜਿੱਦਾਂ ਦੇ ਲੋਕ ਹੁੰਦੇ ਨਾ, ਉੱਦਾਂ ਦਾ ਲੀਡਰ ਚੁਣਦੇ ਹੁੰਦੇ। ਜਿੱਦਾਂ ਦੀ ਆਵਾਮ ਹੁੰਦੀ, ਉੱਦਾਂ ਦਾ ਨਿਜ਼ਾਮ ਹੁੰਦਾ ਹੈ। ਸਭ ਕਹਿੰਦੇ ਵੀ ਮੌਕਾ ਨਹੀਂ ਮਿਲਦਾ ਕਿਸੇ ਨੂੰ ਹੇਰਾਫੇਰੀ ਕਰਨ ਦਾ, ਬਹੁਤਿਆਂ ਨੂੰ। ਜੇ ਮੌਕਾ ਮਿਲ ਜਵੇ, ਸਾਰੇ ਹੇਰਾਫੇਰੀ ਕਰੂੰਗੇ। ਇੱਥੇ ਇੰਡੀਆ 'ਚ ਇਹੀ ਬਿਮਾਰੀ ਹੈ, ਇਮਾਨਦਾਰੀ ਇਮਾਨਦਾਰੀ ਵਾਲੇ ਕੰਮ ਹੈ ਨਹੀਂ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਠੀਕ ਹੈ ਜੀ, ਅਤੇ ਫਿਰ ਗੱਲ ਕਰਾਂਗੇ, ਠੀਕ ਹੈ। ਅਤੇ ਹੋਰ ਮੌਸਮ ਵਧੀਆ ਹੈ ਇੱਥੇ। ਅਤੇ ਵੀਡੀਓ ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ। ਰੱਬ ਰਾਖਾ, ਖੁਸ਼ ਰਹੋ, ਸਲਾਮਤ ਰਹੋ, ਵਧੀਆ ਖਾਓ, ਠੀਕ ਹੈ, ਅਤੇ ਬਚੇ ਰਹੋ ਇਹਨਾਂ ਚੀਜ਼ਾਂ ਤੋਂ। ਸਤਿ ਸ਼੍ਰੀ ਅਕਾਲ।
ਕਿੱਦਾਂ ਹਾਲ ਜੀ? ਆ ਗਿਆ ਜੀ, ਆ ਗਿਆ ਮੈਂ। ਹਾਂਜੀ।